ਇੱਥੇ ਐਂਟਰ ਕੀਤੇ ਤੇ ਨਾਲ ਦੀ ਨਾਲ ਹੀ ਇੱਕ ਹਾਦਸਾ ਹੋਣ ਤੋਂ ਬਚਿਆ। ਆਪਾਂ ਆਏ ਆ the capital city of Italy ਤੇ ਨਾਮ ਹੈਗਾ ਜੀ Rome.
ਇਹੀ ਆ ਵੀ ਇਹ ਇੱਕ ਇੰਟਰਟੇਨਮੈਂਟ ਦੇ ਲਈ ਇੱਥੇ ਉਹ ਲੜਾਈਆਂ ਲੜੀਆਂ ਜਾਂਦੀਆਂ ਸੀਗੀਆਂ।
ਥੀਏਟਰ ਸੀਗਾ ਇਹ।
ਥੀਏਟਰ ਸੀਗਾ ਇਹ। ਸੁਣਿਆ ਹੀ ਸੀਗਾ ਵੀ Rome ਦੇ ਵਿੱਚ ਬਹੁਤ ਚੋਰੀਆਂ ਹੁੰਦੀਆਂ, ਅਸੀਂ ਤਾਂ ਹਜੇ ਐਂਟਰੀ ਕੀਤਾ ਏ। ਪਤਾ ਨਹੀਂ ਖਜ਼ਾਨਾ ਕੋਈ ਅੰਦਰ ਪੱਕਾ।
ਵੀ ਸਿਕਿਉਰਿਟੀ ਦੇ ਨਾਲ ਜਾਣਾ ਪੈਂਦਾ ਅੰਦਰ ਚੈਕਿੰਗ ਕਰਕੇ। Rome 'ਚ ਇੱਕ ਹੋਰ ਵਧੀਆ ਜਗ੍ਹਾ ਟੂਰਿਸਟ ਪਲੇਸ ਵੱਲ ਜਾਂਦੇ ਹੋਏ ਰਾਤ ਦਾ ਇੱਕ ਵਿਊ Rome ਸਿਟੀ ਦਾ।
ਬਹੁਤ ਟਾਈਮ ਹੋ ਗਿਆ, ਇੰਨੇ ਚ ਬੰਦਾ ਅੱਧਾ ਘੁੰਮ ਲਵੇ ਜਿੰਨੇ ਦੇ ਵਿੱਚ ਪਾਰਕਿੰਗ ਲੱਭ ਰਹੇ ਹਾਂ ਅਸੀਂ।
The smallest country in the world, ਜਿਹਨੂੰ UN ਤੇ Google ਦੇ ਅਕੋਰਡਿੰਗ ਮੰਨਦੇ ਆ ਸਭ ਤੋਂ ਛੋਟੀ ਕੰਟਰੀ। ਇੱਥੇ ਆਉਣ ਲਈ ਕੋਈ ਵੀਜ਼ਾ ਪਾਸਪੋਰਟ ਦੀ ਲੋੜ ਤਾਂ ਪੈਂਦੀ ਨਹੀਂ, ਆਪਣੇ ਕੋਲ ਹੈ ਨਹੀਂ, ਆਪਾਂ ਇਲੀਗਲ ਇਸ ਟਾਈਮ ਇੱਥੇ। ਤੇ 764 ਬੰਦੇ ਇੱਥੇ ਰਹਿੰਦੇ ਆ, ਕਿੱਥੇ ਰਹਿੰਦੇ ਹੋਣਗੇ?
ਉਹ ਜਿਹੜੇ ਫਲੈਟ ਆ ਸਾਹਮਣੇ, ਉੱਥੇ ਰਹਿੰਦੇ ਹੋਣਗੇ।
Sat shri akal ji ਸਾਰਿਆਂ ਨੂੰ ਜੀ, ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਪਹਿਲਾਂ italy ਦੇ ਵਿੱਚ venice ਦੇ ਨਾਲ ਲੱਗਦੇ ਛੋਟੇ ਛੋਟੇ ਆਈਲੈਂਡ ਜਿਹੜੇ ਸੀ ਉਹਦਾ ਵਲੌਗ ਤੁਸੀਂ ਦੇਖਿਆ। ਹੁਣ ਇਸ ਤੋਂ ਬਾਅਦ ਆਪਾਂ ਆਏ ਆ the capital city of Italy ਤੇ ਨਾਮ ਹੈਗਾ ਜੀ Rome. Rome Italy ਦੀ ਕੈਪੀਟਲ ਸਿਟੀ ਦੇ ਹੋਣ ਦੇ ਨਾਲ ਨਾਲ ਇੱਕ ਪੁਰਾਣੀ ਸਿਟੀ ਵੀ ਹੈ। ਬਹੁਤ ਜ਼ਿਆਦਾ ਇੱਥੇ ਪੁਰਾਣੇ ਪੁਰਾਣੇ ਜਿਹੜੀਆਂ ਬਿਲਡਿੰਗਸ ਨੇ, ਜਾਣੀ ਜਿਹੜੇ ਰੋਮਨ ਸੀਗੇ ਪੁਰਾਣੇ ਟਾਈਮ ਦੇ ਲੜਾਈਆਂ ਝਗੜੇ ਲੱਗਦੇ ਹੁੰਦੇ ਸੀਗੇ, ਉਹ ਟਾਈਮ ਦੀਆਂ ਇੱਥੇ ਬਿਲਡਿੰਗਾਂ ਜਿਹੜੀਆਂ ਨੇ ਉਹ ਬਣੀਆਂ ਹੋਈਆਂ ਨੇ। ਸੋ ਮੈਂ ਇਸ ਟਾਈਮ ਜਿਹੜਾ ਖੜ੍ਹਾ ਹਾਂ Rome ਦੇ ਸੈਂਟਰ ਦੇ ਵਿੱਚ ਖੜ੍ਹੇ ਹਾਂ ਤੇ ਇੱਥੇ ਇੱਕ ਬਹੁਤ ਹੀ ਜ਼ਿਆਦਾ ਫੇਮਸ ਟੂਰਿਸਟ ਪਲੇਸ ਹੈ ਕਲੋਜ਼ੀਅਮ। ਕਲੋਜ਼ੀਅਮ ਦੇ ਬਾਹਰ ਖੜ੍ਹੇ ਹਾਂ। ਕਲੋਜ਼ੀਅਮ ਇੱਕ ਰੋਮਨ ਜਿਹੜੇ ਸੀਗੇ 17ਵੀਂ 18ਵੀਂ ਸਦੀ ਦੇ ਜਦੋਂ ਲੋਕ ਰਹਿੰਦੇ ਹੁੰਦੇ ਸੀਗੇ, ਉਹਨਾਂ ਨੇ ਬਣਾਈ ਹੋਈ ਬਿਲਡਿੰਗ ਹੈ। ਉਹਨੂੰ ਐਕਸਪਲੋਰ ਕਰਾਂਗੇ, ਦੇਖਾਂਗੇ ਅੰਦਰ ਕੀ ਕੀ ਹੈ ਵੇਖਣ ਵਾਸਤੇ। ਤਾਂ ਫਿਲਹਾਲ ਮੈਂ ਤੁਹਾਨੂੰ ਬਾਹਰੋਂ ਇੱਕ ਵਿਊ ਦਿਖਾ ਦਿੰਦਾ ਆ, ਗੋਲ ਗੋਲ ਬਣੀ ਹੋਈ ਹੈ ਸਾਰੀ ਬਿਲਡਿੰਗ ਇਹ, ਤੇ ਅੰਦਰ ਜਾ ਕੇ ਵੀ ਦਿਖਾਉਂਦੇ ਹਾਂ ਤੇ ਇਹਦੀ ਹਿਸਟਰੀ ਜਿੰਨੀ ਕੁ ਪਤਾ ਲੱਗਦੀ ਹੈ ਨਾਲ ਨਾਲ ਉਹ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗਾ। ਸੋ ਇਹ ਹੈ ਜੀ ਉਹ ਕਲੋਜ਼ੀਅਮ ਜਿਹੜਾ ਬਣਿਆ ਹੋਇਆ ਬਾਹਰੋਂ ਵਿਊ। 17ਵੀਂ 18ਵੀਂ ਨਹੀਂ, ਸੋਰੀ, ਇਹ ਜਿਹੜੀ ਸੀਗੀ ਇਹ 70 71ਵੀਂ ਸਦੀ ਚ, ਈਸਵੀ ਚ, 71ਵੀਂ ਈਸਵੀ ਚ ਸ਼ੁਰੂ ਹੋਇਆ ਸੀ ਤੇ 79 ਯਾਨੀ ਕਿ 79 ਤੱਕ ਬਣਦਾ ਰਿਹਾ ਤੇ 80 ਦੇ ਵਿੱਚ ਜਾ ਕੇ, 80ਵੀਂ ਈਸਵੀ ਦੇ ਵਿੱਚ ਜਾ ਕੇ ਇਹ ਕੰਪਲੀਟ ਹੋਈ ਸੀਗੀ ਇਹ ਪੂਰੀ ਜਿਹੜੀ ਬਣੀ ਹੋਈ ਹੈ ਗੋਲ ਗੋਲ ਕਲੋਜ਼ੀਅਮ।
ਈਸਵੀ ਕੁਛ ਵੀ ਹਾਂ ਸਨ ਕੰਪਲੀਟ ਹੋਇਆ ਸੀਗਾ।
ਤੇ ਹਿਸਟਰੀ ਇਹਦੀ ਮੈਂ ਦੇਖਦਾ ਅੰਦਰ ਜਾ ਕੇ ਤੇ ਤੁਹਾਨੂੰ ਦੱਸਦਾ ਜਿੰਨਾ ਕੁ ਆਪਾਂ ਨੂੰ ਪਤਾ ਲੱਗ।
ਵੈਸੇ ਜਿੰਨਾ ਕੁ ਪਤਾ ਲੱਗਿਆ ਇਹੀ ਆ ਵੀ ਇਹ ਇੱਕ ਇੰਟਰਟੇਨਮੈਂਟ ਦੇ ਲਈ ਇੱਥੇ ਉਹ ਲੜਾਈਆਂ ਲੜੀਆਂ ਜਾਂਦੀਆਂ ਸੀਗੀਆਂ।
ਥੀਏਟਰ ਸੀਗਾ ਇਹ।
ਥੀਏਟਰ ਸੀਗਾ ਇਹ। ਜਿਹੜੇ ਰੋਮਨ ਸੀਗੇ ਆਪਣੇ ਇੰਟਰਟੇਨਮੈਂਟ ਦੇ ਲਈ ਨਾ ਲੜਾਈਆਂ ਲੜਦੇ ਸੀਗੇ, ਖੂਨੀ ਲੜਾਈਆਂ ਇੰਟਰਟੇਨਮੈਂਟ ਦੇ ਲਈ, ਜਾਨਵਰਾਂ ਨਾਲ ਵੀ।
ਬਾਕੀ ਐਗਜ਼ੈਕਟ ਇਨਫੋਰਮੇਸ਼ਨ ਦਿੰਨੇ ਆ ਥੋੜ੍ਹੀ ਜਿਹੀ ਅੰਦਰ ਜਾ ਕੇ ਨਾ, ਜਦੋਂ ਪਤਾ ਲੱਗੂਗਾ ਹਿਸਟਰੀ ਦਾ। ਇੱਥੇ ਐਂਟਰ ਕੀਤੇ ਤੇ ਨਾਲ ਦੀ ਨਾਲ ਹੀ ਇੱਕ ਹਾਦਸਾ ਹੋਣ ਤੋਂ ਬਚਿਆ। ਕੀ ਹੋਇਆ ਸੀ?
ਪਾਗਲ ਜਿਹੀ ਕੁੜੀ ਸੀਗੀ, ਆ ਕੇ ਮੇਰੇ ਬੈਗ ਖੋਲਣ ਲੱਗ ਗਈ ਪਿੱਛੋਂ, ਮੈਂ ਡਰ ਗਈ।
ਕੋਈ ਇੱਥੇ ਸੀਗੀ
ਉਹਨੇ ਖਿੱਚ ਹੋ ਰਿਹਾ ਸੀਗਾ ਬੈਗ, ਮੈਂ ਦੇਖਾਂ ਵੀ ਕੌਣ ਆ, ਜਿੱਪ ਖੋਲ ਰਹੀ ਸੀਗੀ। ਇਹਦੇ 'ਚ ਹੈ ਤੇ ਚਲੋ ਕੁਝ ਖਾਸ ਨਹੀਂ ਸੀਗਾ, ਪਰ ਫਿਰ ਵੀ ਤੇ ਫਿਰ ਮੈਂ ਡਰ ਕੇ ਮੈਂ ਬੈਗ ਅੱਗੇ ਨੂੰ ਪਾ ਲਿਆ ਵੀ ਸੇਫਟੀ 'ਚ ਚਲ ਗਿਆ।
ਯੂਰੋਪੀਅਨ ਨਹੀਂ ਸੀ ਹੈਗੀ, ਕੋਈ ਹੋਰ ਸੀਗੀ, ਤੇ ਉਹ ਇੱਥੇ ਬਾਹਰ ਖੜੇ ਰਹਿੰਦੇ ਆ।
ਹਜੇ ਐਂਟਰੀ ਕੀਤਾ ਸੀਗਾ ਅਸੀਂ,
ਐਂਟਰੀ ਕੀਤਾ ਤੇ ਨਾਲ ਦੀ ਨਾਲ ਉਹ ਬੈਗ ਜਿਹਾ ਖਿੱਚਣ ਦੀ, ਜਿਵੇਂ ਆਪਾਂ ਨੂੰ ਲੱਗਿਆ ਵੀ ਖਿੱਚ ਰਹੇ ਆ, ਤੇ ਉਹਨੂੰ ਪੁੱਛਿਆ ਵੀ, ਤੇ ਇੰਗਲਿਸ਼ ਤਾਂ ਉਹਨੂੰ ਆਉਂਦੀ ਨਹੀਂ ਸੀ। ਮੈਂ ਕਿਹਾ ਪੁਲਿਸ ਨੂੰ ਬੁਲਾਵਾਂ,
ਇੱਕਦਮ ਡਰ ਗਈ ਉਹ। ਤੇ ਸੁਣਿਆ ਹੀ ਸੀਗਾ ਵੀ Rome ਦੇ ਵਿੱਚ ਬਹੁਤ ਚੋਰੀਆਂ ਹੁੰਦੀਆਂ, ਅਸੀਂ ਤਾਂ ਹਜੇ ਐਂਟਰੀ ਕੀਤਾ ਏ, ਸਾਨੂੰ ਪਹਿਲਾਂ ਹੀ ਪਤਾ ਲੱਗ ਗਿਆ।
ਬਟ ਆਪਾਂ ਇਹ ਵੀਡੀਓਜ਼ ਵੀ ਦੇਖੀਆਂ ਸੀਗੀਆਂ, ਪੱਕਾ ਤਾਂ ਨਹੀਂ ਸੀ, ਬਟ ਲੱਗ ਰਿਹਾ ਥੋੜ੍ਹਾ ਜਿਹਾ ਧਿਆਨ ਨਾਲ ਹੀ ਰਹਿਣਾ ਪੈਣਾ ਹੈ। ਉਂਝ ਇਹ ਯੂਰਪ ਹੈ, ਸੇਫ ਹੈ, ਬਟ ਇਹ ਲੋਕੀ ਇਲੀਗਲ ਹੁੰਦੇ ਆ ਕਈ ਵਾਰ, ਜਿੱਥੇ ਜੀਅ ਕਰਦਾ ਖੜ੍ਹ ਜਾਂਦੇ, ਕੋਈ ਡਰ ਤਾਂ ਹੁੰਦਾ ਨਹੀਂ। ਸੋ ਕੋਲੋਸੀਅਮ ਦੀ ਟਿਕਟ ਲੈਣ ਵਾਸਤੇ ਲਾਈਨ 'ਚ ਲੱਗਣਾ ਪੈਂਦਾ ਆ। ਸਾਨੂੰ ਪਤਾ ਨਹੀਂ ਸੀ, ਅਸੀਂ ਔਨਲਾਈਨ ਬੁੱਕ ਨਹੀਂ ਕੀਤੀ ਤੇ ਲਾਈਨ ਲੱਗੀ ਹੋਈ ਆ ਬਹੁਤ ਵੱਡੀ। ਤੇ ਇਹ ਰਿਹਾ ਉਹ ਕੋਲੋਸੀਅਮ। ਸੋ ਬਿਨਾਂ ਆਈਡੀ ਚੈੱਕ ਕਰੇ, ਯਾਨੀ ਪਾਸਪੋਰਟ ਚੈੱਕ ਕਰੇ, ਆਪਾਂ ਟਿਕਟ ਵੀ ਨਹੀਂ ਲੈ ਸਕਦੇ। ਤੇ ਟਿਕਟ ਮਿਲ ਗਈ, 18 ਯੂਰੋ ਦੀ ਹੈ। ਬੋਰਡਿੰਗ ਪਾਸਪੋਰਟ, ਜਿਵੇਂ ਏਅਰਲਾਈਨ ਦਾ ਬੋਰਡਿੰਗ ਪਾਸ ਮਿਲਦਾ, ਉੱਦਾਂ ਦੀ ਟਿਕਟ ਹੈ 18 ਯੂਰੋ ਦੀ ਪਰ ਪਰਸਨ। ਆਈਡੀ ਦਿਖਾ ਕੇ ਲੈਣੀ ਪੈਂਦੀ ਹੈ। ਹੁਣ ਆਪਾਂ ਚੱਲੇ ਅੰਦਰ, ਅੰਦਰ ਜਾ ਕੇ ਦੇਖਦੇ ਹਾਂ ਹੈ ਕੀ ਹੈ ਐਗਜ਼ੈਕਟ।
ਉਹ ਬੈਗ ਫੋਨ ਹੱਥ ਪਿੱਛੇ,
ਪਹਿਲਾਂ ਬੋਰਡਿੰਗ ਪਾਸ ਲਿਆ, ਹੁਣ ਸਿਕਿਉਰਿਟੀ ਕਰਾਉਣ ਲੱਗੇ ਹਾਂ।
ਐਵੇਂ ਨਹੀਂ ਜਾਣ ਦਿੰਦੇ ਹੈਗੇ, ਪਤਾ ਨਹੀਂ ਹੁੰਦਾ ਖਜ਼ਾਨਾ ਕੋਈ ਅੰਦਰ ਪੱਕਾ।
ਪੂਰੀ ਸਿਕਿਉਰਿਟੀ ਦੇ ਨਾਲ ਜਾਣਾ ਪੈਂਦਾ ਅੰਦਰ ਚੈਕਿੰਗ ਕਰਕੇ।
ਕਿੰਨਾ ਸੋਹਣਾ ਬਣਿਆ ਹੋਇਆ ਨਾ, ਬਣਿਆ ਤੇ ਬਹੁਤ ਜ਼ਿਆਦਾ ਵੱਡਾ ਹੋਇਆ ਹੈ। ਕਿੰਨੇ ਜ਼ਿਆਦਾ ਲੋਕ ਆਏ ਆ। ਇਹ ਨਾ ਹਿਸਟਰੀ ਦੇ ਪੜ੍ਹਦੇ ਆ ਸਾਰੀ, ਆਪਾਂ ਨੂੰ ਹੁੰਦਾ ਵੀ ਪਤਾ ਨਹੀਂ ਇੱਥੇ ਕੀ ਆ, ਪੜ੍ਹੀ ਤਾਂ ਮੈਂ ਵੀ ਆ ਸਾਰੀ ਹਿਸਟਰੀ, ਇਹੋ ਜਿਹੀ ਗੱਲ ਨਹੀਂ। ਦੇਖੋ ਕਿੰਨਾ ਵਧੀਆ ਲੱਗਦਾ, ਇਹਨਾਂ ਨੇ ਮੇਨਟੇਨ ਰੱਖੀ ਹੋਈ ਆ ਹਰੇਕ ਚੀਜ਼ ਆਪਣੀ।
ਸੋ ਇਹ ਸੀ ਉਹ ਰੋਮਨਾਂ ਦਾ ਕਿਲ੍ਹਾ ਜਿਹੜਾ ਫਤਿਹ ਕਰਕੇ ਆਏ ਆ ਆਪਾਂ, ਤੇ ਜਿੰਨੇ ਕੁ ਹਿਸਟਰੀ ਪਤਾ ਸੀ ਕਿ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ। ਹੁਣ ਅੱਗੇ ਜਾਂਦੇ ਆ rome. ਵੈਸੇ ਟੂਰਿਸਟ ਬਹੁਤ ਆਏ ਹੋਏ ਆ ਇੱਥੇ। ਹਾਂ, ਟੂਰਿਸਟ ਬਹੁਤ ਜ਼ਿਆਦਾ ਨੇ, ਜਗ੍ਹਾ ਘੱਟ, ਪੁਲਿਸ ਬਹੁਤ ਜ਼ਿਆਦਾ ਹੈ ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਇੱਥੇ ਚੋਰੀਆਂ ਚਾਰੀਆਂ ਹੋ ਜਾਂਦੀਆਂ ਨੇ, ਤਾਂ ਕਰਕੇ।
ਪੁਲਿਸ ਵੀ ਫਿਰਦੀ ਆ ਬਹੁਤ।
ਵਧੀਆ ਸੀ ਕੁੱਲ ਮਿਲਾ ਕੇ, ਬਟ 18 ਯੂਰੋ ਥੋੜ੍ਹਾ ਜਿਹਾ ਐਕਸਪੈਂਸਿਵ ਸੀਗਾ ਆਪਣੇ ਅਕੋਰਡਿੰਗ। ਜਿਹਨਾਂ ਨੂੰ ਹਿਸਟਰੀ ਦਾ ਥੋੜ੍ਹਾ ਜਿਹਾ ਜ਼ਿਆਦਾ ਹੈ ਨਾ ਕਰੇਜ਼, ਉਹਨਾਂ ਵਾਸਤੇ ਤਾਂ ਇਹ ਵਰਥ ਹੈ। ਹੁਣ ਆਪਾਂ ਗਏ ਹਾਂ, ਆਪਾਂ 10-15 ਮਿੰਟਾਂ 'ਚ ਦੇਖ ਕੇ ਵਾਪਸ ਆ ਗਏ, ਤੇ ਜਿੰਨਾ ਕੁ ਪਤਾ ਲੱਗਿਆ ਉਨੀ ਕੁ ਤੁਹਾਨੂੰ ਹਿਸਟਰੀ ਦੱਸਤੀ ਆਪਾਂ।
ਪੂਰਾ ਇੰਜੋਏ ਕਰ ਰਹੇ ਆ।
Rome 'ਚ ਇੱਕ ਹੋਰ ਵਧੀਆ ਜਗ੍ਹਾ ਟੂਰਿਸਟ ਪਲੇਸ ਵੱਲ ਜਾਂਦੇ ਹੋਏ, ਨਾਮ ਹੈਗਾ ਇਹਦਾ ਪਿਆਜ਼ਾ ਦੇ ਸਪਾਗਨਾ, ਇਹਨੂੰ ਕਹਿੰਦੇ ਨੇ ਪਿਆਜ਼ਾ ਦੀ ਸਪਾਗਨਾ। ਇਹ ਹੈਗੀ ਉਹ ਲੋਕੇਸ਼ਨ ਤੇ ਇਹ vatican ਸਿਟੀ ਦੇ ਵਿੱਚ ਹੈ। ਦੇਖਦੇ ਹਾਂ ਜਾ ਕੇ ਕੀ ਹੈ। ਸਨਸੈਟ ਸਾਹਮਣੇ ਹੋ ਰਿਹਾ, ਬੜਾ ਸੋਹਣਾ ਲੱਗ ਰਿਹਾ।
ਸੋ ਇਹ Rome ਦਾ ਬਿਲਕੁਲ ਸੈਂਟਰ ਹੈ ਜਿੱਥੇ ਲੋਕੇਸ਼ਨ ਬਣੀ ਹੋਈ ਹੈ ਤੇ ਇਹਦੇ ਨੀਚੇੋਂ ਥੋੜ੍ਹੀ ਅੱਗੇ ਜਾ ਕੇ ਸਾਰਾ ਨੇਚਰ ਦਾ, ਸਿਟੀ ਦਾ ਆ ਵਿਊ ਦਿਖਦਾ ਤੇ ਸਪੇਨ ਦੀ ਐਮਬੈਸੀ ਵੀ ਇਹਦੇ ਵਿੱਚ ਹੀ ਕਹਿੰਦੇ ਆ ਬਣੀ ਹੋਈ ਹੈ। ਉੱਥੇ ਲੋਕੀ ਟੂਰਿਸਟ ਆਏ ਆ, ਉੱਪਰੋਂ ਫੋਟੋ ਫੋਟੋ ਖਿੱਚ ਰਹੇ ਆ, ਥੱਲੇ ਸਿਟੀ ਦਿਖਦੀ ਹੈ, ਸਿਟੀ ਦਾ ਵਿਊ ਦਿਖਾਉਂਦੇ ਆ ਥੋੜ੍ਹਾ ਜਿਹਾ। ਇੱਧਰ ਸਾਡੀ ਸਿਟੀ ਹੈ ਇਹ ਵਾਲੀ। ਰਾਤ ਦਾ ਇੱਕ ਵਿਊ Rome ਸਿਟੀ ਦਾ। ਤੇ ਆਪਾਂ ਹੁਣ 3 ਕਿਲੋਮੀਟਰ ਜਾਣਾ ਹੈ ਤੇ ਟਾਈਮ ਦਿਖਾ ਰਿਹਾ 13 ਮਿੰਟ। ਤੇ ਕਿਉਂਕਿ ਟ੍ਰੈਫਿਕ ਹੈ, ਕੁਛ ਸੜਕਾਂ ਉੱਪਰ ਨੀਚੇ ਨੇ, ਹਿਸਾਬ ਕਿਤਾਬ ਨਹੀਂ ਆ ਰਿਹਾ। ਬਾਕੀ ਸਿਟੀਆਂ ਸਾਰੀਆਂ ਸੇਮ ਜਿਹੀ ਨੇ ਸਾਰੀਆਂ ਕੰਟਰੀਆਂ ਦੀਆਂ ਯੂਰਪ ਦੇ ਵਿੱਚ ਨਾ, ਜਿੰਨੇ ਵੀ ਕਿਤੇ ਪੁਰਾਣੀ ਕਿਤੇ ਨਵੀਂ ਆ, ਸਾਰੀ ਨਵੀਂ ਜਿਹੀ ਹੈ, ਕਿਤੇ ਅੱਗੇ ਜਾ ਕੇ ਪੁਰਾਣੀ ਆ ਜਾਊਗੀ।
ਹੂੰ।
ਹੁਣ
ਸਿਟੀ ਦੇ ਵਿੱਚ ਗੱਡੀ ਲੈ ਕੇ ਆਉਣ ਦਾ ਕੋਈ ਫਾਇਦਾ ਨਹੀਂ ਹੈਗਾ। ਸਾਨੂੰ 20 ਮਿੰਟ ਹੋ ਗਏ ਘੁੰਮਦਿਆਂ ਨੂੰ, ਕਿਤੇ ਸਾਨੂੰ ਪਾਰਕਿੰਗ ਨਹੀਂ ਲੱਭ ਰਹੀ। ਜਿੱਥੇ ਪਾਰਕਿੰਗ ਹੁੰਦੀ ਹੈ ਉੱਥੇ ਸਾਰੀਆਂ ਆਲਮੋਸਟ ਫੁੱਲ ਚੱਲ ਰਹੀਆਂ ਨੇ, ਸਾਰੀ ਫੁੱਲ ਆ। ਰੋਡ ਦੇ ਆਲੇ ਦੁਆਲੇ ਵੀ ਜਿਹੜੀਆਂ ਪਾਰਕਿੰਗਸ ਦੂਜੀਆਂ ਬਣੀਆਂ ਹੋਈਆਂ ਨੇ, ਉਹ ਵੀ ਸਾਰੀਆਂ ਫੁੱਲ ਆ।
ਘੰਟਾ ਹੋ ਗਿਆ ਘੁੰਮਦਿਆਂ ਨੂੰ।
ਬਹੁਤ ਟਾਈਮ ਹੋ ਗਿਆ ਇੰਨੇ 'ਚ ਬੰਦਾ ਅੱਧਾ ਘੁੰਮ ਲਵੇ ਜਿੰਨੇ ਦੇ ਵਿੱਚ ਪਾਰਕਿੰਗ ਲੱਭ ਰਹੇ ਹਾਂ ਅਸੀਂ। ਬਹੁਤ ਜ਼ਿਆਦਾ ਭੀੜ ਆ।
ਜਿੱਥੋਂ ਆਪਾਂ ਕੱਲ੍ਹ ਦਾ Rome ਦਾ ਵਲੋਗ ਜਿਹੜਾ ਛੱਡਿਆ ਸੀ ਉੱਥੇ ਹੀ ਕੰਟੀਨਿਊ ਕਰ ਰਹੇ ਹਾਂ ਤੇ ਹੁਣ ਆਪਾਂ ਜਾ ਰਹੇ ਹਾਂ the smallest country in the world, ਜਿਹਨੂੰ UN ਤੇ ਗੂਗਲ ਦੇ ਅਕੋਰਡਿੰਗ ਮੰਨਦੇ ਆ ਸਭ ਤੋਂ ਛੋਟੀ ਕੰਟਰੀ। Rome ਦੇ ਬਿਲਕੁਲ ਵਿੱਚੋਂ ਵਿੱਚ ਹੈ ਤੇ ਨਾਮ ਹੈਗਾ vatican City। ਤੇ Rome ਤੇ italy ਤਾਂ ਨਹੀਂ ਮੰਨਦਾ ਹੈਗਾ ਕਿ ਇੱਕ ਅਲੱਗ ਕੰਟਰੀ ਆ, ਬਟ UN ਕਹਿੰਦਾ ਆ ਕਿ ਹਾਂਜੀ ਅਲੱਗ ਤੋਂ ਇੱਕ ਕੰਟਰੀ ਆ, ਬਟ ਇੱਥੋਂ ਦੀ ਜਿਹੜੀ ਪੋਪੂਲੇਸ਼ਨ ਹੈ ਬਹੁਤ ਜ਼ਿਆਦਾ ਘੱਟ ਹੈ। ਹੈ ਵੀ Rome ਦੇ ਬਿਲਕੁਲ ਵਿੱਚ ਹੀ ਹੈ, ਸੈਂਟਰ ਦੇ ਵਿੱਚ। ਗੂਗਲ ਦੀ ਵੀ ਆਪਾਂ ਸਰਚ ਕਰਦੇ ਹਾਂ, ਉੱਥੇ ਵੀ ਇੱਕ ਅਲੱਗ ਤੋਂ ਕੰਟਰੀ ਹੀ ਦੱਸਦੇ ਆ। ਸੋ ਆਪਾਂ ਹੁਣ ਚੱਲੇ ਆ, ਕਿੰਨੀ ਕੁ ਜਗ੍ਹਾ ਹੈ ਤੁਹਾਨੂੰ ਜਾ ਕੇ ਦਿਖਾਉਂਦੇ ਆ ਸਾਰੀ। ਸੋ ਆਪਾਂ ਕਰਨ ਲੱਗੇ ਹਾਂ ਹੁਣ vatican City ਦੇ ਅੰਦਰ ਐਂਟਰ। ਇਹ ਰਹੀ ਪੂਰੀ Vatican City.
ਇੱਕ ਪੂਰਾ ਜਿਹੜਾ ਸਿਟੀ ਦਾ ਵਿਊ ਹੈ, ਕੰਟਰੀ ਦਾ, ਸੌਰੀ ਸਿਟੀ ਵੀ ਨਾਮ ਇਹਦਾ Vatican ਸਿਟੀ, ਬਟ ਇਹ ਕਹਿੰਦੇ ਨੇ ਇਹਨੂੰ ਕੰਟਰੀ ਅਲੱਗ ਤੋਂ। ਐਡੀ ਕੀ ਕੰਟਰੀ ਹੈ ਇਹ ਸਿਰਫ। ਤੁਹਾਨੂੰ ਪਤਾ ਸੀਗਾ ਇਹ ਚੀਜ਼?
ਹਾਂਜੀ।
ਇਹ ਸਾਰੀ ਜਿਹੜੀ ਐਡੀ ਕੁ ਹੈ, ਯੂਐਨ ਇਹਨੂੰ ਕਹਿੰਦਾ ਹੈ, ਯੂਐਨ ਮਤਲਬ ਯੂਨਾਈਟਿਡ ਨੇਸ਼ਨ।
ਓਕੇ।
ਉਹ ਸਾਰਾ ਇਹਨਾਂ ਨੂੰ ਐਂ ਕਹਿੰਦੇ ਨੇ ਕਿ ਇਹ ਇੱਕ ਅਲੱਗ ਤੋਂ ਕੰਟਰੀ ਹੈ ਐਡੀ ਕੁ। italy ਵਾਲੇ ਨਹੀਂ ਮੰਨਦੇ।
ਬਟ ਦੇਖਿਓ ਉੱਪਰ ਕਿੰਨੀਆਂ ਸੋਹਣੀਆਂ ਸਾਰੇ ਸਾਰੇ ਕਿਤੇ ਬਣਾਈਆਂ ਹੁੰਦੀਆਂ ਨੇ ਇਹ, ਹਨਾ? ਸਟੈਚੂ ਜਿਹੇ ਜਿਹੜੇ ਬਣਾਏ ਹੋਏ ਆ, ਕਿੱਡੇ ਸੋਹਣੇ ਬਣਾਏ ਹੋਏ।
ਹਾਂ, ਤੇ ਐਡੀ ਕੁ ਇਹਦੀ ਜਿਹੜੀ ਪੋਪੂਲੇਸ਼ਨ ਹੈ ਉਹ 750 ਤੋਂ 800 ਦੇ ਵਿੱਚ ਵਿੱਚ ਹੈ।
ਓਕੇ।
ਫਿਲਹਾਲ ਜਿਹੜੀ ਨੈਟ ਤੇ ਆਪਾਂ ਨੂੰ ਸ਼ੋਅ ਕਰਦੀ ਹੈ ਜਾਂ ਆਪਾਂ ਸਰਚ ਕਰਦੇ ਹਾਂ ਤਾਂ 764 ਜਾਣੇ ਰਹਿੰਦੇ ਆ ਇੱਥੇ ਸਿਰਫ।
ਅਰਾਊਂਡ 800। ਹੂੰ
ਸੋ ਇੰਨੀ ਕੀ ਇਹ ਸਿਟੀ ਜਾਂ ਕੰਟਰੀ ਕਹਿ ਸਕਦੇ ਹਾਂ ਆਪਾਂ। ਤੇ ਜੇ ਆਪਾਂ ਇਹਨੂੰ ਨਾ ਮੈਪ ਤੇ ਵੀ ਦੇਖਦੇ ਹਾਂ, ਇਹ ਸਾਰੀਆਂ ਜਿਵੇਂ ਬਾਰਡਰ ਨਹੀਂ ਬਣੇ ਹੁੰਦੇ ਬਾਕੀ ਸ਼ੈਂਗਨ ਕੰਟਰੀਆਂ ਦੇ, ਉਵੇਂ ਕਾਲੀ ਲਾਈਨ ਬਣੀ ਹੋਈ ਹੈ, ਮਤਲਬ ਅਲੱਗ ਕੰਟਰੀ ਹੈ ਇੱਕ।
ਹੂੰ ਹੈ।
ਹਾਂ, ਤੇ ਇੱਥੇ ਆਉਣ ਲਈ ਕੋਈ ਵੀਜ਼ਾ ਪਾਸਪੋਰਟ ਦੀ ਲੋੜ ਤਾਂ ਪੈਂਦੀ ਨਹੀਂ, ਆਪਣੇ ਕੋਲ ਹੈ ਨਹੀਂ, ਆਪਾਂ ਇਲੀਗਲ ਇਸ ਟਾਈਮ ਇੱਥੇ
ਅੱਛਾ। ਅਸੀਂ ਨਹੀਂ ਹੈਗੇ ਇਲੀਗਲ, ਸਾਡੇ ਕੋਲ ਸਾਰੇ ਵੀਜ਼ੇ ਹੈਗੇ ਆ।
ਆਪਾਂ ਰੱਖ ਕੇ ਆਏ ਹੋਏ ਆ ਨਾ ਉੱਥੇ। ਤੇ 764 ਬੰਦੇ ਇੱਥੇ ਰਹਿੰਦੇ ਆ, ਕਿੱਥੇ ਰਹਿੰਦੇ ਹੋਣਗੇ?
ਉਹ ਜਿਹੜੇ ਫਲੈਟ ਆ ਸਾਹਮਣੇ, ਉੱਥੇ ਰਹਿੰਦੇ ਹੋਣਗੇ ਮੈਨੂੰ ਲੱਗਦਾ।
ਇਹਨਾਂ ਦਾ ਫਲੈਗ ਵੀ ਅਲੱਗ ਹੈ।
ਹੈ?
ਹਾਂ, ਉਹ ਉੱਥੇ ਲੱਗਿਆ ਹੋਇਆ ਯੈਲੋ।
ਉਹ ਯੈਲੋ ਜਾਂ ਯੈਲੋ ਔਰ ਵਾਈਟ।
ਹਾਂ, ਇਹਨੂੰ ਅੱਗੇ ਜਾ ਕੇ ਦਿਖਾਉਂਦੇ ਆ ਆਪਾਂ ਫਲੈਗ ਇਹਨਾਂ ਦਾ। ਤੇ ਇਧਰ ਵਾਲੀ ਸਾਈਡ ਜਿਹੜੀ ਲੋਕੇਸ਼ਨ ਉਹ ਵੀ ਬੜੀ ਸੋਹਣੀ ਹੈ, ਉਹ ਵੀ ਦਿਖਾਉਂਦੇ ਆ। ਇਹ ਵਾਲਾ ਆ vatican ਸਿਟੀ ਦਾ ਜਿਹੜਾ ਫਲੈਗ ਹੈ, ਇੱਥੇ ਲੱਗਿਆ ਹੋਇਆ ਆ, ਇਹ ਫਲੈਗ ਹੈ ਇਹਨਾਂ ਦਾ। ਤੇ ਇੰਨੀ ਕੀ ਸਾਰੀ ਸਿਟੀ ਹੈ।
ਲੱਗਿਆ ਅੱਲਾ ਨੇ ਵਾਸਤਾ ਹੈ।
ਹਾਂ, ਸੋ vatican ਸਿਟੀ ਦੇ ਨਾਲ ਹੀ vatican ਮਿਊਜ਼ੀਅਮ ਬਣਿਆ ਹੋਇਆ। ਉਹਦੇ ਵਿੱਚ ਜਾਣ ਦੇ ਲਈ ਆਪਾਂ ਨੂੰ ਟਿਕਟ ਲੈਣੀ ਪੈਂਦੀ ਹੈ, ਤੇ ਜੇ ਆਪਾਂ ਆਨਲਾਈਨ ਲੈਂਦੇ ਹਾਂ ਤੇ ਉਹ 25 ਯੂਰੋ ਪਰ ਪਰਸਨ ਹੈ, ਯਾਨੀ 50 ਯੂਰੋ ਸਾਡੇ ਦੋਨਾਂ ਦੇ ਸੀਗੇ।
ਯੈਸ।
ਬਟ ਆਪਾਂ ਨੂੰ ਆਨਲਾਈਨ ਲਈ ਨਹੀਂ ਸੀ, ਸਾਨੂੰ ਐਂ ਸੀ ਉੱਥੇ ਜਾ ਕੇ ਲੈ ਲਵਾਂਗੇ। ਬਟ ਇੱਥੇ ਲਾਈਨ ਐਡੀ ਲੰਬੀ ਲੱਗੀ ਹੋਈ ਤੇ ਜਿਹੜੇ ਉਹ ਟਿਕਟਾਂ ਵੇਚਣ ਵਾਲੇ ਖੜੇ ਹੁੰਦੇ ਆ ਫਿਰ ਬਾਹਰ ਪਿੱਛੇ, ਉਹ ਆਪਣੇ ਬੰਗਲਾਦੇਸ਼ੀ ਉਹ ਖੜੇ ਸੀਗੇ, ਉਹਨਾਂ ਨੇ ਇੱਕ ਜਾਣੇ ਦਾ 45 ਯੂਰੋ ਲਿਆ। ਇਹ 55 ਮੰਗਦੇ ਸੀਗੇ, ਘੱਟ ਵੱਧ ਕਰਕੇ 45 45 ਤੇ 90 ਦਿੱਤੇ ਦੋ ਜਾਣਿਆਂ ਦੇ, ਯਾਨੀ 40 ਯੂਰੋ ਐਕਸਟਰਾ।
55 ਮੰਗਦੇ ਸੀਗੇ, ਬਾਰਗਨਿੰਗ ਕਰਕੇ ਮਸਾਂ 45 ਤੇ ਮੰਨੇ, 90 ਵੱਧ।
ਹਜੇ ਐ ਨਹੀਂ ਪਤਾ ਅੰਦਰ ਹੈ ਕੀ ਹੈ, ਵਰਥ ਹੈ ਵੀ ਹੈ ਕਿ ਨਹੀਂ, ਜਾ ਕੇ ਦੇਖਦੇ ਆ। ਮਿਊਜ਼ੀਅਮ ਦੇ ਅੰਦਰ ਐਂਟਰ ਕਰਨ ਦੇ ਲਈ ਉਵੇਂ ਲਾਈਨਾਂ ਲੱਗੀਆਂ ਹੋਈਆਂ ਜਿਵੇਂ ਕਲੋਜ਼ੀਅਮ ਦੇ ਬਾਹਰ ਸੀਗੀਆਂ, ਤੇ ਮਤਲਬ ਦੁਨੀਆ ਖੜੀ ਆ ਬਾਹਰ। 4 ਵਜੇ ਤੁਹਾਡਾ ਟਾਈਮ ਸੀ ਅੰਦਰ ਜਾਣ ਦਾ, ਤੇ ਲਾਈਨ ਐਡੀ ਲੰਬੀ ਲੱਗੀ ਹੋਈ ਸੀ ਪਿੱਛੇ ਤੱਕ। ਹੁਣ ਵਾਰੀ ਆਈ ਹੈ ਜਾ ਕੇ ਕਿਤੇ ਅੰਦਰ ਜਾਣ ਦੀ।
4 ਕਿਲੋਮੀਟਰ ਤੱਕ ਲਾਈਨ ਸੀਗੀ।
ਹੁਣ ਅੰਦਰ ਜਾ ਕੇ ਦੇਖਦੇ ਆ ਵੀ ਹੈ ਵੀ ਹੈ ਅੰਦਰ ਕੁਛ ਕਿ ਨਹੀਂ। ਫਿਲਹਾਲ ਤੇ ਭੀੜ ਦੇਖ ਕੇ ਤਾਂ ਲੱਗ ਰਿਹਾ ਵੀ ਕੁਛ ਹੋਊਗਾ ਮਿਊਜ਼ੀਅਮ 'ਚ। Vatican ਸਿਟੀ ਦੇ ਵਿੱਚ vatican ਮਿਊਜ਼ੀਅਮ 'ਚ ਐਂਟਰ ਕਰਕੇ ਫਿਲਹਾਲ ਤਾਂ ਅਜੇ ਮੂਰਤੀਆਂ ਵਗੈਰਾ ਹੀ ਪੁਰਾਣੀਆਂ ਪੁਰਾਣੀਆਂ ਦੇਖਣ ਨੂੰ ਮਿਲੀਆਂ। ਅੱਗੇ ਜਾ ਕੇ ਵੀ ਸ਼ੋਟ ਲਵਾਂਗੇ ਤੇ ਕੁਛ ਹਿਸਟਰੀ ਦਾ ਪਤਾ ਲੱਗੂਗਾ, ਉਹ ਵੀ ਨਾਲ ਦੀ ਨਾਲ ਦੱਸਾਂਗਾ।
Was fundamental importance in the funerary thought ancient Egypt because the bow of the deceased should be reunited with were developed only from the first and they were refined the passing of centuries. Of mummies themselves over the centuries has enabled the techniques to be the extraction of internal organs is attested and the first time with the body of the mother of as matter conversation. ਹੁਣ ਆਪਾਂ ਜਾ ਰਹੇ ਹਾਂ Rome ਤੋਂ ਮਿਲਾਨ ਵਾਪਸ।
ਵਾਪਸ ਬਾਈ ਕਾਰ ਤੇ ਰਸਤੇ 'ਚ ਇੱਕ ਪਿੰਡ ਆਉਂਦਾ ਏ, ਪਹਿਲਾਂ ਉੱਥੇ ਸਟੇ ਕਰਨਾ ਏ ਅਸੀਂ ਅੱਜ। ਤੇ ਜੇ ਗੱਲ ਕਰਦੇ ਹਾਂ Rome ਦੀ ਤਾਂ ਸਭ ਦੀ ਆਪਣੀ ਆਪਣੀ ਪਸੰਦ ਹੁੰਦੀ ਆ, ਤੇ ਸਾਨੂੰ venice ਜ਼ਿਆਦਾ ਸੋਹਣਾ ਲੱਗਿਆ Rome ਤੋਂ। ਇਹ ਵੀ ਸੋਹਣਾ ਹੈ ਪਰ ਸਾਨੂੰ venice ਜ਼ਿਆਦਾ ਸੋਹਣਾ ਲੱਗਿਆ ਐਜ਼ ਕੰਪੇਅਰ ਟੂ ਜੇ ਬਾਕੀ ਹੋਰ ਲਾਈਏ, ਲੋਕੇਸ਼ਨਸ ਲਾਈਏ, ਜਿਵੇਂ ਪੈਰਿਸ ਸੀਗਾ ਤੇ ਸਵਿਟਜ਼ਰਲੈਂਡ ਦਾ ਤਾਂ ਚਲੋ ਕੋਈ ਕੰਪੈਰੀਜ਼ਨ ਹੈ ਹੀ ਨਹੀਂਗਾ ਕਿਸੇ ਵੀ ਕੰਟਰੀ ਦੇ ਨਾਲ। ਤੇ ਠੀਕ ਸੀਗਾ, ਵਧੀਆ ਘੁੰਮ ਦੋ।
ਬਾਕੀ ਕਈਆਂ ਜਾਣਿਆਂ ਨੇ ਸਾਨੂੰ ਕਹਿਤਾ ਵੀ Rome ਹੈ, ਆਪਣੇ ਚੀਜ਼ਾਂ ਦਾ ਧਿਆਨ ਰੱਖੋ।
ਹਾਂ, ਅੱਜ ਅਸੀਂ ਨਾ ਫੋਨ ਬੈਗ ਦੇ ਵਿੱਚ ਐਵੇਂ ਫਰੰਟ ਤੇ ਪਾਇਆ ਹੋਇਆ ਸੀਗਾ, ਬਾਹਰ ਦਿਖਦਾ ਸੀਗਾ, ਤਾਂ ਸਾਨੂੰ ਉੱਥੇ ਇੱਕ ਸਪੈਸ਼ਲੀ ਕਿਸੇ ਬੰਦੇ ਨੇ ਅਲਰਟ ਕੀਤਾ, ਕਹਿੰਦੇ ਇਹ Rome ਆ ਵੀ ਐਵੇਂ ਆਪਣਾ ਫੋਨ ਨਾ ਪਾਓ, ਕਿਤੇ ਵੀ ਕੱਢ ਹੋ ਸਕਦਾ। ਤੇ ਕੱਲ ਦੱਸੇ ਸੀਗਾ ਵੀ ਇਨਸੀਡੈਂਟ ਹੋ ਰਿਹਾ ਹੋਇਆ ਸੀਗਾ ਹਨਾ ਇੱਕ। ਤੇ ਮਤਲਬ Rome ਦੇ ਵਿੱਚ ਕੁਛ ਤਾਂ ਜਦੋਂ ਐਂਟਰ ਕੀਤੇ ਅਸੀਂ, ਮੈਂ ਮਤਲਬ ਐਂਟਰ ਕੀਤਾ ਕੋਲੋਜ਼ੀਅਮ ਦੇ ਵਿੱਚ, ਤਾਂ ਇਹ ਇਨਸੀਡੈਂਟ ਹੋ ਗਿਆ, ਨੈਗੇਟਿਵਿਟੀ ਜੀ ਆ ਗਈ ਮਾਈਂਡ ਦੇ ਵਿੱਚ, ਪਤਾ ਨਹੀਂ ਇਹਦੇ ਕਰਕੇ ਕੁਛ ਖਾਸ ਨਹੀਂ ਲੱਗਿਆ ਹੈਗਾ। ਤੇ ਵੈਸੇ ਵੀ ਮਤਲਬ ਠੀਕ ਆ, ਵਧੀਆ ਏ, ਇਹ ਜਿਹੀ ਗੱਲ ਨਹੀਂ। ਕੁਛ ਸਾਨੂੰ ਥੋੜਾ ਪਾਰਕਿੰਗ ਦਾ ਵੀ ਪ੍ਰੋਬਲਮ ਰਹੀ ਆ ਪਾਰਕਿੰਗ ਦੀ, ਕਿ ਗੱਡੀ ਸੀਗੀ ਤੇ ਪਾਰਕਿੰਗ ਲੱਭਣ ਨੂੰ ਬੜਾ ਹੀ ਜ਼ਿਆਦਾ ਟਾਈਮ ਲੱਗਦਾ ਸੀਗਾ ਇੱਥੇ। ਸਾਰੀਆਂ ਉਹਦੇ ਵਿੱਚ ਆ ਉਹ ਸਿਟੀਜ਼ ਦੇ ਵਿੱਚ, ਪਰ ਇੱਥੇ ਸਾਨੂੰ ਥੋੜਾ ਜ਼ਿਆਦਾ ਲੱਗਿਆ। ਤੇ
ਬਾਕੀ ਹੁਣ ਅੱਗੇ ਨਾ ਇੱਕ ਪਿੰਡ ਹੈ, ਨਾਮ ਉਹਦਾ ਹੈਗਾ ਆ ਮੇਬੀ,
ਸਾਨੂੰ ਪਤਾ ਨਹੀਂ ਕੀ ਕਹਿ ਰਹੇ ਸੀ ਤੁਸੀਂ,
ਮੈਂ ਚੈੱਕ ਕਰਦਾ, ਤੇ ਉੱਥੇ ਆਪਾਂ ਰੁਕਣਾ ਲਾ ਸਪੈਜੀਆ, ਲਾ ਸਪੈਜ਼ੀਆ।
ਲਾਸਪੇਜ਼ੀਆ, ਲਾਸਪੇਜ਼ੀਆ ਕਰਕੇ ਪਿੰਡ ਆ, ਅੱਜ ਉੱਥੇ ਸਟੇ ਕਰਾਂਗੇ।
ਉੱਥੇ ਵਧੀਆ ਪਲੇਸਸ ਨੇ, ਜੇ ਦਿਖਿਆ ਕੁਛ ਉਹ ਵੀ ਦਿਖਾ ਦਾਂਗੇ। ਤੇ ਇਸ ਤੋਂ ਬਾਅਦ ਆਪਾਂ ਜਾਣਾ ਮਿਲਾਨ, ਤੇ ਫਿਰ ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ। ਫਿਲਹਾਲ ਦੇ ਲਈ ਦਿਓ ਇਜਾਜ਼ਤ, Sat shri akal.
Sat shri akal ji.